ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਆਰਤੀ ਰਾਜਪੂਤ ਪੰਜਾਬ ਦੀ ਇੱਕ ਮਹਿਲਾ ਹਾਂ, ਇੱਕ ਨਿਵਾਸੀ ਹਾਂ ਤੇ ਦੋ ਹਜ਼ਾਰ ਬਾਈ ਚ ਜਦੋਂ ਵਿਧਾਨ ਸਭਾ ਚੁਣਾਵ ਸੀ ਤੇ ਆਮ ਆਦਮੀ ਪਾਰਟੀ ਨੇ ਸਾਨੂੰ ਬੜੇ ਝੂਠੇ ਵਾਅਦੇ ਕੀਤੇ। ਉਹਨਾਂ ਚੋਂ ਇੱਕ ਵਾਅਦਾ ਸੀ ਹਜ਼ਾਰ ਰੁਪਏ ਦਾ ਕਿ ਹਰ ਇੱਕ ਬੀਬੀ ਨੂੰ, ਹਰ ਇੱਕ ਭੈਣ ਨੂੰ ਹਜ਼ਾਰ ਰੁਪਏ ਦੇਵਾਂਗੇ। ਇਹ ਗੱਲ ਕਰਦੇ ਆ, ਇਹਨਾਂ ਨੇ ਫ੍ਰੀ ਬਿਜਲੀ ਦਿੱਤੀ ਹੈ ਤੇ ਦੋ ਮਹੀਨੇ ਫ- ਬਿਜਲੀ ਫ੍ਰੀ ਵੀ ਦੇਤੀ, ਤਾਂ ਕੀ ਸਾਨੂੰ ਫਾਇਦਾ ਹੋਇਆ? ਜੇ ਛੇ ਸੌ ਯੂਨਿਟ ਦੀ ਇਹ ਗੱਲ ਕਰਦੇ ਆ ਤਾਂ ਛੇ ਸੌ ਯੂਨਿਟ ਤਾਂ ਸਿਰਫ ਇਦਾਂ ਦੇ ਦੋ ਹੀ ਮਹੀਨੇ ਹੁੰਦੇ ਆ ਜਦੋਂ ਸਾਡੇ ਪੰਖੇ ਨਹੀਂ ਚੱਲਦੇ ਜਾਂ ਕੂਲਰ ਨਹੀਂ ਚੱਲਦੇ ਆ। ਤੇ ਉਹ ਹਜ਼ਾਰ ਰੁਪਏ ਦੇ ਕੇ ਤੁਸੀਂ ਸਾਡੇ ਉੱਤੇ ਕੋਈ ਅਹਿਸਾਨ ਨਹੀਂ ਕੀਤਾ। ਜੇ ਸਾਲ ਦੇ ਤੁਸੀਂ ਦੇ ਰਹੇ ਹੋ ਤਾਂ ਉਸ ਤੋਂ ਜ਼ਿਆਦਾ ਨੁਕਸਾਨ ਤੁਸੀਂ ਵਪਾਰੀਆਂ ਦਾ ਕੀਤਾ। ਹਜ਼ਾਰ ਰੁਪਏ ਤੁਸੀਂ ਗੱਲ ਕੀਤੀ, ਤੁਹਾਨੂੰ ਸੀਐਮ ਬਣਾਇਆ ਅਸੀਂ, ਹਰ ਇੱਕ ਬੀਬੀ ਨੇ ਤੁਹਾਨੂੰ ਵੋਟ ਪਾਈ ਇਸ ਆਸ ਨੂੰ ਲੈ ਕੇ ਕਿ ਤੁਸੀਂ ਹਜ਼ਾਰ ਰੁਪਏ ਸਾਡੇ ਅਕਾਊਂਟ 'ਚ ਪਾਓਗੇ ਤੇ ਕਿਤੇ ਇੱਕ ਘਰ 'ਚ ਤਿੰਨ ਬੀਬੀਆਂ ਹੋਣਗੀਆਂ ਤੇ ਤਿੰਨ ਹਜ਼ਾਰ ਆਊਗਾ। ਉਹ ਗੱਲ ਛੱਡੋ ਤੁਸੀਂ, ਉਹ ਤਾਂ ਤੁਸੀਂ ਕੀਤੀ ਨਹੀਂ। ਉਸ ਤੋਂ ਇਲਾਵਾ ਕ੍ਰਾਈਮ ਇੰਨਾ ਵੱਧ ਗਿਆ ਕਿ ਬੀਬੀਆਂ ਹੁਣ ਸੁਰੱਖਿਅਤ ਨਹੀਂ ਰਹੀਆਂ। ਹੁਣ ਦੋ ਦਿਨ ਪਹਿਲੇ ਮੈਂ ਤੁਹਾਡਾ ਇੱਕ ਬਿਆਨ ਪੜਿਆ, ਭਗਵੰਤ ਮਾਨ ਜੀ, ਪੰਜਾਬ ਦੇ ਸੀਐਮ, ਮੈਂ ਤੁਹਾਡਾ ਇੱਕ ਬਿਆਨ ਪੜਿਆ, ਤੁਸੀਂ ਕਿਹਾ ਕਿ ਮੈਂ ਹੁਣ ਗਿਆਰਾਂ ਗਿਆਰਾਂ ਸੌ ਰੁਪਏ ਪਾਵਾਂਗਾ। ਗਿਆਰਾਂ ਗਿਆਰਾਂ ਸੌ ਰੁਪਏ ਜਦੋਂ ਐਮਪੀ ਤੁਹਾਡੇ ਬਣਾਈਏ ਸੀ, ਫਿਰ ਤੁਸੀਂ ਗਿਆਰਾਂ ਗਿਆਰਾਂ ਸੌ ਪਾਓਗੇ? ਇੱਕ ਹੋਰ ਝੂਠਾ ਲੋਲੀਪੌਪ ਤੁਸੀਂ ਸਾਨੂੰ ਦਿੱਤਾ। ਕੀ ਸਮਝਦੇ ਹੋ ਤੁਸੀਂ ਕਿ ਪੰਜਾਬ ਦੀ ਜਨਾਨੀਆਂ, ਪੰਜਾਬ ਦੀ ਬੀਬੀਆਂ, ਪੰਜਾਬ ਦੀ ਔਰਤਾਂ ਬੇਵਕੂਫ ਆ? ਹੁਣ ਅਸੀਂ ਤੁਹਾਡੇ ਤੇ ਯਕੀਨ ਨਹੀਂ ਕਰਦੇ, ਅਸੀਂ ਹੁਣ ਬੇਵਕੂਫ ਔਰ ਨਹੀਂ ਬਣਾਂਗੇ। ਤੁਸੀਂ ਗਿਆਰਾਂ ਸੌ ਆਪਣੇ ਕੋਲ ਰੱਖੋ ਤੇ ਤੁਹਾਨੂੰ ਅਸੀਂ ਹਜ਼ਾਰ ਰੁਪਏ ਨੂੰ ਅਸੀਂ ਸੀਐਮ ਬਣਾ ਚੁੱਕੇ ਆ। ਹੁਣ ਅਸੀਂ ਤੁਹਾਡੇ ਐਮਪੀ ਨਹੀਂ ਬਣਾਉਂਦੇ, ਕਿਉਂਕਿ ਸਾਨੂੰ ਪਤਾ ਹੈ ਕਿ ਤੁਹਾਡੇ ਸਾਰੇ ਵਾਅਦੇ ਝੂਠੇ ਸੀ, ਭਾਵੇਂ ਉਹ ਐਮਐਸਪੀ ਦਾ ਸੀ, ਤੁਹਾਡੀ ਬੀਬੀ ਚੁਟਕੀਆਂ ਮਾਰ ਕੇ ਐਮਐਸਪੀ ਦੇ ਰਹੀ ਸੀ, ਉਹ ਕਿੱਥੇ ਗਈ ਹੁਣ? ਤੁਸੀਂ ਸਿਰਫ ਝੂਠ, ਝੂਠ, ਝੂਠ ਬੋਲਣਾ ਚਾਹੁੰਦੇ ਹੋ, ਜਨਤਾ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ। ਤੇ ਹੁਣ ਪੰਜਾਬ ਦੀ ਹਰ ਇੱਕ ਔਰਤ, ਪੰਜਾਬ ਦੀ ਜਨਤਾ ਜਾਗ ਚੁੱਕੀ ਹੈ। ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਕਿਹਨੇ ਪੰਜਾਬ ਦੀ ਹਿੱਤ ਦੀ ਹਮੇਸ਼ਾ ਗੱਲ ਕੀਤੀ ਹੈ, ਪੰਜਾਬੀਆਂ ਦੀ ਗੱਲ ਕੀਤੀ ਹੈ, ਪੰਜਾਬੀਆਂ ਕਿਸਾਨਾਂ ਦੀ ਗੱਲ ਕੀਤੀ ਹੈ। ਉਹ ਸਿਰਫ ਇੱਕ ਹੀ ਹੈਗੇ, ਸ਼੍ਰੋਮਣੀ ਅਕਾਲੀ ਦਲ ਤੇ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਜੀ। ਤੇ ਹੁਣ ਸਾਨੂੰ ਵਿਸ਼ਵਾਸ ਸਿਰਫ ਸ਼੍ਰੋਮਣੀ ਅਕਾਲੀ ਦਲ ਤੇ ਹੈ। ਸਤਿ ਸ਼੍ਰੀ ਅਕਾਲ।